Hello students, B A classes. ਪਿਛਲੀ ਵੀਡੀਓ ਤੋਂ ਨੈਕਸਟ ਅੱਗੇ ਅਸੀਂ ਕਰਾਂਗੇ ਹੁਣ ਕਾਵਿ ਭਾਸ਼ਾ ਬਾਰੇ, ਠੀਕ ਹੈ। ਇਹ ਪੁਆਇੰਟ ਹੈ, ਕਾਵਿ ਭਾਸ਼ਾ ਹੋ ਜਾਏਗੀ ਤੁਹਾਡੀ ਪ੍ਰਤੀਕ ਤੇ ਚਿੰਨ੍ਹ ਤੇ ਬਿੰਬ ਤੇ ਛੰਦ, ਅਲੰਕਾਰ, ਕਲਪਨਾ, ਜੋ ਵੀ ਕਵਿਤਾ ਲਈ ਜ਼ਰੂਰੀ ਤੱਤ ਹੁੰਦੇ ਆ ਹਨਾ, ਉਹ ਸਾਰੇ ਤੁਹਾਨੂੰ ਮੈਂ ਕਰਾਵਾਂਗੀ। ਭਾਸ਼ਾ ਨੂੰ ਕਵਿਤਾ ਦਾ ਕੱਚਾ ਮਸਾਲਾ ਕਿਹਾ ਜਾ ਸਕਦਾ ਹੈ। ਕਵੀ ਇਸ ਮਸਾਲੇ ਨੂੰ ਖਾਸ ਵਿਉਂਤ ਨਾਲ ਵਰਤ ਕੇ ਕਵਿਤਾ ਦੀ ਸਿਰਜਣਾ ਕਰਦਾ ਹੈ। ਕਵੀ ਦੀ ਭਾਸ਼ਾ ਆਮ ਲੋਕਾਂ ਦੀ ਭਾਸ਼ਾ ਨਾਲੋਂ ਭਿੰਨ ਹੁੰਦੀ ਹੈ। ਉਸ ਦੀ ਭਾਸ਼ਾ ਵਿੱਚੋਂ ਅਦਭੁਤ ਕੋਮਲਤਾ, ਅਰਥ ਸ਼ਕਤੀ ਤੇ ਸੁੰਦਰਤਾ ਫੁੱਟ-ਫੁੱਟ ਪੈਂਦੀ ਹੈ। ਕਵੀ ਦੀ ਭਾਸ਼ਾ ਸਾਡੀ ਭਾਵਨਾ, ਅਹਿਸਾਸ ਤੇ ਸੰਵੇਦਨਾ ਨੂੰ ਟੁੰਬਦੀ ਹੋਈ ਕਿਸੇ ਵਿਸ਼ੇ ਦੀ ਡੂੰਘੀ ਤਹਿ ਤੀਕ ਪੁੱਜਦੀ ਹੈ। ਅੱਗੇ ਹੈ, ਕਵਿਤਾ ਦੀ ਭਾਸ਼ਾ ਵਿੱਚ ਸਭ ਤੋਂ ਵੱਡਾ ਗੁਣ ਇਹ ਹੁੰਦਾ ਹੈ ਕਿ ਇਸ ਦੀ ਵਰਤੋਂ ਭਾਵਾਂ ਤੇ ਵਿਚਾਰਾਂ ਦੇ ਅਨੁਕੂਲ ਕੀਤੀ ਜਾਂਦੀ ਹੈ। ਜੇਕਰ ਕਵਿਤਾ ਦੀ ਵਸਤੂ ਪਿਆਰ ਭਾਵ ਵਾਲੀ ਹੈ ਤਾਂ ਭਾਸ਼ਾ ਵੀ ਕੋਮਲ, ਸੁਹਜਾਤਮਿਕ ਤੇ ਸੰਗੀਤਮਈ ਹੋਵੇਗੀ। ਪਰ ਜੇਕਰ ਕਵਿਤਾ ਵਿੱਚ ਵੀਰਤਾ ਦਾ ਭਾਵ ਹੈ ਤਾਂ ਭਾਸ਼ਾ ਵੀ ਤੇਜਮਈ ਤੇ ਵੀਰ ਰਸ ਭਰਪੂਰ ਹੋਵੇਗੀ। ਕਵਿਤਾ ਦੀ ਭਾਸ਼ਾ ਵਿੱਚ ਸ਼ਬਦਾਂ ਦੀ ਚੋਣ ਦਾ ਵੀ ਭਾਰੀ ਮਹੱਤਵ ਹੁੰਦਾ ਹੈ। ਸ਼ਬਦ ਅਜਿਹੇ ਹੋਣੇ ਚਾਹੀਦੇ ਹਨ ਜੋ ਵਸਤੂ ਨੂੰ ਸਪਸ਼ਟ ਤੇ ਸਪਸ਼ਟ ਕਰਨ ਤੇ ਕਵੀ ਹਿਰਦੇ ਦੇ ਭਾਵਾਂ ਨੂੰ ਉਲੀਕਣ ਲਈ ਸ਼ਬਦ ਚਿੱਤਰ ਸਿਰਜਣ ਦੀ ਸਮਰੱਥਾ ਰੱਖਦੇ ਹੋਣ। ਇਸ ਦੇ ਨਾਲ ਹੀ ਕਵਿਤਾ ਦੀ ਭਾਸ਼ਾ ਸੁਝਾਊ ਹੁੰਦੀ ਹੈ, ਜੋ ਸ਼ਬਦਾਂ ਵਿੱਚ ਲੁਕੇ ਹੋਏ ਅਰਥਾਂ ਨੂੰ ਰੂਪਮਾਨ ਕਰਦੀ ਹੈ। ਇਸ ਵਿੱਚ ਸਹਿਜ ਸੁਭਾਵਿਕਤਾ ਦਾ ਗੁਣ ਵੀ ਹੁੰਦਾ ਹੈ। ਇਸ ਵਿੱਚ ਮੁਹਾਵਰਿਆਂ ਤੇ ਅਖਾਣਾਂ ਦੀ ਵਰਤੋਂ ਇਸ ਪ੍ਰਕਾਰ ਹੁੰਦੀ ਹੈ ਕਿ ਉਹ ਆਮ ਵਰਤੋਂ ਦੀ ਲੋਕ ਬੋਲੀ ਪ੍ਰਤੀਤ ਹੁੰਦੀ ਹੈ। ਕਾਵਿ ਭਾਸ਼ਾ ਦੇ ਇੱਕ ਇੱਕ ਸ਼ਬਦ ਅਤੇ ਇੱਕ ਇੱਕ ਅੰਸ਼ ਵਿੱਚੋਂ ਸਾਰਥਕਤਾ ਦੇ ਨਾਲ ਨਾਲ ਸੁਰ, ਤਾਲ ਤੇ ਸੰਗੀਤ ਦੀ ਝਲਕ ਉੱਭਰਦੀ ਹੈ, ਜਿਸ ਕਾਰਨ ਕਵਿਤਾ ਕੰਨਾਂ ਨੂੰ ਮਿੱਠੀ ਤੇ ਮਧੁਰ ਲੱਗਦੀ ਹੈ।
ਅੱਗੇ ਹੈ, ਕਵਿਤਾ ਵਿੱਚ ਸ਼ਬਦਾਂ ਦੇ ਅਰਥ ਅਗਲੇ ਪਿਛਲੇ ਪ੍ਰਸੰਗ ਤੇ ਜਾਣੇ ਜਾਂਦੇ ਹਨ। ਕਵਿਤਾ ਦੇ ਸ਼ਬਦ ਕੇਵਲ ਪ੍ਰਚਲਿਤ ਅਰਥ ਹੀ ਨਹੀਂ ਰੱਖਦੇ, ਸਗੋਂ ਉਹ ਆਪਣੇ ਨਾਲ ਸਮਾਨਾਰਥਕ ਤੇ ਵਿਪਰੀਤਾਤਮਕ ਸ਼ਬਦ ਦਾ ਪ੍ਰਭਾਵ ਵੀ ਲੈ ਕੇ ਚੱਲਦੇ ਹਨ। ਇਸ ਕਰਕੇ ਕਵਿਤਾ ਵਿੱਚ ਪ੍ਰਸੰਗ ਦਾ ਗਿਆਨ ਵੀ ਲਾਜ਼ਮੀ ਚੀਜ਼ ਹੁੰਦਾ ਹੈ। ਅੱਗੇ ਅਸੀਂ ਕਰਾਂਗੇ ਪ੍ਰਤੀਕ ਤੇ ਚਿੰਨ੍ਹ। ਕਵਿਤਾ ਦੇ ਵਿੱਚ ਪ੍ਰਤੀਕ ਤੇ ਚਿੰਨ੍ਹਾਂ ਬਾਰੇ। ਕਵਿਤਾ ਦੀ ਭਾਸ਼ਾ ਵਿਚਲੇ ਸ਼ਬਦ ਕਈ ਕਾਰਜ ਕਰਦੇ ਹਨ। ਕਦੇ ਇਹ ਵਿਸ਼ੇ ਦੀਆਂ ਵਿਸ਼ੇਸ਼ਤਾਵਾਂ ਨੂੰ ਪ੍ਰਗਟ ਕਰਦੇ ਹਨ ਅਤੇ ਕਦੇ ਪ੍ਰਤੀਕਾਂ ਅਤੇ ਚਿੰਨ੍ਹਾਂ ਦਾ ਰੂਪ ਧਾਰ ਕੇ ਅਣਵੇਖੇ ਤੇ ਅਣਕਹੇ ਵਸਤੂ ਨੂੰ ਰੂਪਮਾਨ ਕਰਦੇ ਹਨ। ਜਿਵੇਂ ਪ੍ਰੋਫੈਸਰ ਪੂਰਨ ਸਿੰਘ ਲਿਖਦਾ ਹੈ, ਮੁੱਕਣ ਤੇ ਆਇਆ ਹੈ ਸਾਥੀਓ ਅੱਜ ਪਹਿਰਾ ਰਾਤ ਦਾ, ਕਿਰਨਾਂ ਨੇ ਅੱਜ ਮੱਥਾ ਰੰਗਿਆ ਹੈ ਕਾਇਨਾਤ ਦਾ। ਠੀਕ ਹੈ, ਇਹਨਾਂ ਦੇ ਵਿੱਚ ਪ੍ਰਤੀਕ ਤੇ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ ਲਾਈਨਾਂ ਦੇ ਵਿੱਚ। ਜਿਵੇਂ ਉਪਰੋਕਤ ਕਾਵਿ ਸਤਰਾਂ ਵਿੱਚ ਕਵੀ ਕਿਹੜੀ ਕਿਰਤੀ ਕਿਸਾਨਾਂ ਵਿੱਚ ਪੈਦਾ ਹੋਈ ਜਾਗਰਤੀ ਕਾਰਨ ਸਰਮਾਏਦਾਰੀ ਜਾਗੀਰਦਾਰੀ ਦੀ ਅਨਿਆਂ ਭਰੀ ਲੁੱਟ ਖਸੁੱਟ ਤੇ ਖਤਮ ਹੋਣ ਦੀ ਗੱਲ ਕਰਦਾ ਹੈ। ਇਸ ਵਿੱਚ ਰਾਤ ਅਤੇ ਕਿਰਨਾਂ ਦੇ ਪ੍ਰਤੀਕ ਹਨ, ਜੋ ਕਿ ਆਪਣੇ ਸਧਾਰਨ ਅਰਥਾਂ ਨਾਲੋਂ ਵਧੇਰੇ ਅਰਥਾਂ ਨੂੰ ਸੁਝਾਉਂਦੇ ਹਨ। ਇੱਥੇ ਕਵੀ ਦਾ ਰਾਤ ਤੋਂ ਭਾਵ ਸਰਮਾਏਦਾਰਾਂ, ਜਾਗੀਰਦਾਰਾਂ ਦੀ ਅਨਿਆਂ ਭਰੀ ਲੁੱਟ ਹੈ ਅਤੇ ਕਿਰਨਾਂ ਤੋਂ ਭਾਵ ਕਿਰਤੀ ਕਿਸਾਨਾਂ ਦੀ ਜਾਗਰਤੀ ਹੈ। ਇਹ ਸ਼ਬਦ ਕਵਿਤਾ ਵਿੱਚ ਵਿਸ਼ਾਲ ਅਰਥਾਂ ਨੂੰ ਇੱਕ ਨਿਸ਼ਚਿਤ ਸੰਕੇਤ ਨਾਲ ਪ੍ਰਗਟ ਕਰਦੇ ਹਨ। ਇਹਨਾਂ ਦੀ ਵਰਤੋਂ ਨਾਲ ਕਾਵਿ ਭਾਸ਼ਾ ਵਿੱਚ ਅਰਥਾਂ ਦੇ ਸੰਚਾਰ ਦੀ ਸਮਰੱਥਾ ਆ ਜਾਂਦੀ ਹੈ ਅਤੇ ਪਾਠਕ ਨੂੰ ਪਾਠਕ ਨੇ ਸੰਬੰਧਿਤ ਵਸਤੂ ਦੇ ਗੁਣਾਂ ਦਾ ਗਿਆਨ ਵੀ ਹੋ ਸਕਦਾ ਹੈ। ਅੱਗੇ ਹੈ ਬਿੰਬ। ਬਿੰਬ ਨੂੰ ਕਵਿਤਾ ਦੇ ਵਿੱਚ ਬਿੰਬ ਦਾ ਕੀ ਹੁੰਦਾ ਹੈ ਰੋਲ, ਇਹ ਅਸੀਂ ਪੜਾਂਗੇ। ਬਿੰਬ ਨੂੰ ਸ਼ਬਦ ਚਿੱਤਰ ਵੀ ਕਿਹਾ ਜਾ ਸਕਦਾ ਹੈ। ਕਵੀ ਆਪਣੀ ਕਵਿਤਾ ਵਿੱਚ ਸ਼ਬਦਾਂ ਨਾਲ ਕਿਸੇ ਵਸਤੂ ਦਾ ਇਸ ਤਰ੍ਹਾਂ ਵਰਣਨ ਕਰਦਾ ਹੈ ਕਿ ਪਾਠਕ ਦੇ ਮਨ ਵਿੱਚ ਉਸ ਵਸਤੂ ਦੀ ਇੱਕ ਤਸਵੀਰ ਜਿਹੀ ਉੱਭਰ ਆਉਂਦੀ ਹੈ। ਬਸ ਇਸੇ ਨੂੰ ਹੀ ਬਿੰਬ ਕਹਿੰਦੇ ਹਨ। ਦੇਖੋ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਦਾ ਇੱਕ ਨਮੂਨਾ। ਵਿਗੜੀਆਂ ਵਾਲੀ ਸੁੱਥਣ ਕੁੰਝ ਕੇ, ਫੜ ਕੇ ਮੇਰੀ ਬਾਂਹ, ਠਿੱਲ ਪਈ ਤਾਂ ਸੂਹਾ ਕੁੜੀ ਪੋਠੋਹਾਰ ਦੀ। ਗਿੱਟਿਆਂ ਤਾਣੀ, ਗੋਡਿਆਂ ਤਾਣੀ, ਲੱਕ ਲੱਕ ਤਾਣੀ, ਚੜ੍ਹ ਗਿਆ ਪਾਣੀ। ਠੀਕ ਹੈ, ਲੱਕ ਲੱਕ ਤਾਣੀ, ਗੋਡਿਆਂ ਤਾਣੀ, ਗਿੱਟਿਆਂ ਤਾਣੀ, ਲਹਿ ਗਿਆ ਪਾਣੀ। ਠੀਕ ਹੈ, ਇਹਨਾਂ ਸਤਰਾਂ ਵਿੱਚ ਪੋਠੋਹਾਰ ਦੀ ਕੁੜੀ ਦੇ ਆਪਣੀ ਵਿਗੜਿਆਂ ਵਾਲੀ ਸੁੱਥਣ ਉਤਾਂਹ ਟੁੰਗ ਕੇ ਤੇ ਕਵੀ ਦੀ ਬਾਂਹ ਫੜ ਕੇ ਸੂਹਾ ਨਦੀ ਵਿੱਚ ਠਿੱਲਣ, ਸੂਹਾ ਦੇ ਪਾਣੀ ਦੇ ਹੌਲੀ ਹੌਲੀ ਲੱਕ ਲੱਕ ਤੱਕ ਚੜ੍ਹਨ ਤੇ ਫਿਰ ਉਤਰਨ ਦੀ ਸਥਿਤੀ ਨੂੰ ਬਿਆਨ ਕਰਦਿਆਂ ਬਿੰਬਾਂ ਦੀ ਲੜੀ ਉਸਾਰੀ ਹੈ। ਇਹ ਬਿੰਬ, ਇਹ ਦ੍ਰਿਸ਼ ਦ੍ਰਿਸ਼ ਬਿੰਬ ਹਨ। ਬਿੰਬਾਂ ਦੀਆਂ ਹੋਰ ਬਹੁਤ ਸਾਰੀਆਂ ਕਿਸਮਾਂ ਹਨ: ਨਾਟ ਬਿੰਬ, ਰੂਪ ਬਿੰਬ, ਛੂਹ ਬਿੰਬ, ਰਸ ਬਿੰਬ ਆਦਿ। ਇੱਕ ਆਲੋਚਕ ਨੇ ਠੀਕ ਹੀ ਕਿਹਾ ਹੈ ਕਿ ਹਰ ਇੱਕ ਕਵਿਤਾ ਇੱਕ ਬੋਲਦੀ ਤਸਵੀਰ ਹੈ ਅਤੇ ਹਰ ਤਸਵੀਰ ਇੱਕ ਗੂੰਗੀ ਕਵਿਤਾ ਹੈ। ਅੱਗੇ ਹੈ ਛੰਦ। ਛੰਦ ਦਾ ਕਵਿਤਾ ਵਿੱਚ ਆਪਣਾ ਮਹੱਤਵ ਹੈ। ਠੀਕ ਹੈ, ਸਾਡੇ ਪੁਰਾਤਨ ਕਾਲ ਅਤੇ ਮੱਧਕਾਲ ਵਿੱਚ ਛੰਦ ਤੋਂ ਬਿਨਾਂ ਕਵਿਤਾ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਅਜਿਹੀ ਛੋਟੀ ਕਵਿਤਾ ਨੂੰ ਹੀ ਨਜ਼ਮ ਕਿਹਾ ਜਾਂਦਾ ਹੈ। ਛੰਦ ਮੁਕਤ ਜਾਂ ਬਲੈਕ ਵਰਸ ਕਵਿਤਾ ਦੇ ਅਲੱਗ ਰੂਪ ਮੰਨੇ ਜਾਂਦੇ ਹਨ। ਅੱਜ ਕੱਲ੍ਹ ਬੇਸ਼ੱਕ ਖੁੱਲ੍ਹੀ ਕਵਿਤਾ ਤੇ ਛੰਦ ਰਹਿਤ ਕਵਿਤਾ ਦੀ ਰੁਚੀ ਜ਼ੋਰ ਫੜ ਰਹੀ ਹੈ, ਪਰ ਇਹ ਕਵਿਤਾ ਵੀ ਛੰਦ ਦੇ ਪ੍ਰਭਾਵ ਤੋਂ ਮੁਕਤ ਨਹੀਂ, ਕਿਉਂਕਿ ਉਸ ਵਿੱਚ ਵੀ ਵਜ਼ਨ, ਤੋਲ, ਵਿਸ਼ਰਾਮ, ਲੈਅ ਆਦਿ ਦਾ ਖਿਆਲ ਰੱਖਣਾ ਪੈਂਦਾ ਹੈ। ਇਹਨਾਂ ਵਿੱਚ ਵੀ ਨਜ਼ਮ ਦੇ ਅੰਸ਼ ਮੌਜੂਦ ਰਹਿੰਦੇ ਹਨ। ਠੀਕ ਹੈ, ਅੱਗੇ ਹੈ ਕਵਿਤਾ ਵਿੱਚ ਕਵਿਤਾ ਵਿੱਚ ਵਰਣਾਂ ਜਾਂ ਮਾਤਰਾ ਦੀ ਖਾਸ ਗਿਣਤੀ ਮਿਣਤੀ ਦੁਆਰਾ ਜੋ ਸੁਰ ਤਾਲ ਪੈਦਾ ਹੁੰਦੀ ਹੈ ਤੇ ਤੁਕਾਂਤ ਦਾ ਮੇਲ ਹੁੰਦਾ ਹੈ, ਉਸ ਨੂੰ ਹੀ ਛੰਦ ਕਿਹਾ ਜਾਂਦਾ ਹੈ। ਠੀਕ ਹੈ। ਪਹਿਲਾਂ ਕਵਿਤ, ਕੋਹੜਾ, ਸੋਰਠਾ, ਦਵਈਆ, ਸਵਈਆ, ਨਿਸ਼ਾਨੀ, ਸਿਰਖੰਡੀ ਆਦਿ ਕੋਈ ਕਈ ਪ੍ਰਕਾਰ ਦੇ ਛੰਦ ਪ੍ਰਚਲਿਤ ਸਨ। ਇੱਥੇ ਤੱਕ ਕਰ ਲਓ। ਨੈਕਸਟ ਮੈਂ ਕੱਲ੍ਹ ਤੋਂ ਕਵਿਤਾ ਤੋਂ ਹੀ ਕਰਵਾਉਂਗੀ। ਠੀਕ ਹੈ, ਓਕੇ, ਬਾਏ।